ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਜਿਹੜੀ ਲੈ ਕੇ ਆਏ ਆ ਮਿੱਤਰੋ ਤੁਹਾਡੇ ਲਈ ਪਿੰਡ ਸਨੇਰ ਦੇ ਵਿੱਚੋਂ, ਵੀਰੇ ਹਰਪ੍ਰੀਤ ਕੇ ਘਰੋਂ, ਸਨ ਆਫ ਨਿੰਦਰ ਸਿੰਘ ਬਾਈ ਕੇ ਘਰੋਂ। ਔਰ ਪਿੰਡ ਦੇ ਵਿੱਚ ਬਾਈ ਹੁਣਾਂ ਕੋਲ ਇੱਕ ਗਾਂ ਵਿਕਾਊ ਆ, ਤੀਜਾ ਸੂਆ ਸੂਣ ਵਾਲੀ ਆ ਕਰਮਾਂ ਵਾਲੀ, ਤੇ 25 ਤਰੀਕ ਨੂੰ ਦਿਨ ਪੂਰੇ ਆ ਇਹਦੇ ਮਿੱਤਰੋ। 26-27 ਲੀਟਰ ਦੁੱਧ ਦਾ ਰਿਕਾਰਡ ਆ। ਦਰਮਿਆਨੇ ਸਾਈਜ਼ ਦੇ ਵਿੱਚ, ਬਾਹਲੀ ਵੱਡੀ ਨਹੀਂ, ਬਾਹਲੀ ਛੋਟੀ ਨਹੀਂ, ਥੱਲੋਂ ਥੱਲੋਂ ਚੰਗੀ ਆ ਮਿੱਤਰੋ, ਭਲਾਂ ਦੇ ਵਿੱਚ ਜ਼ਰੂਰ ਆਈ ਹੋਈ ਆ, ਫਿਰ ਵੀ ਹਰ ਇੱਕ ਪੱਖ ਤੋਂ ਗੱਭਣ ਆ ਬਈ। ਥਣ ਵੇਖਣਾ, ਤਸੱਲੀ ਕਰਨਾ ਤੁਸੀਂ ਆਪਦਾ ਫਰਜ਼ ਸੋਚਣਾ। ਮਿਲਕ ਵੇਨ ਵੇਖੋ ਕਿੱਡੀ ਸਟਰੋਂਗ ਆ ਬਾਈ, ਆਹ ਚੀਜ਼ ਵੇਖੋ ਇਹਦੀ ਕਰਮਾਂ ਵਾਲੀ ਦੀ। ਤੇ ਬਾਕੀ ਬਈ ਉਂਝ ਵੀ ਪ੍ਰਿੰਟ ਚੰਗਾ ਵਾ ਕਰਮਾਂ ਵਾਲੀ ਦਾ, ਸੋਹਣੀ ਸੁਨੱਖੀ ਆ, ਮੂੰਹ ਮੱਥੇ ਲੱਗਦੀ ਆ। ਬਾਈ ਨੇ ਤਾਂ ਤਾਂ ਵੇਚਣੀ ਕਿਉਂਕਿ ਬਾਈ ਘਰ ਦਾ ਕੰਮ ਸ਼ੁਰੂ ਕਰੀ ਖੜਾ, ਇਸ ਕਰਕੇ ਬਾਈ ਪਸ਼ੂ ਜ਼ਿਆਦੇ ਆ ਬਾਈ, ਇਹਦਾ ਸਾਂਭਣ ਦੇ ਵਿੱਚ ਦਿੱਕਤ ਆ। ਦੁੱਧੋਂ ਦੁੱਧੋਂ ਬਹੁਤ ਖਰੀ ਆ ਗਾਂ। ਤੇ ਰੇਟ ਵੀਰੇ ਨੇ ਇਹਦਾ ਫੋਨ ਦੇ ਉੱਤੇ ਤੈਅ ਕਰਨਾ ਵਾ ਬਾਈ, ਤੁਹਾਡੇ ਨਾਲ ਗੱਲਬਾਤ ਕਰ ਲਿਆ ਜੇ। ਆਪਾਂ ਨੰਬਰ ਬਾਈ ਦਾ ਸਕਰੀਨ ਤੇ ਲਾਇਆ ਹੋਇਆ। ਪਿੰਡ ਸਨੇਰ ਆ, ਜ਼ਿਲ੍ਹਾ ਫਿਰੋਜ਼ਪੁਰ।